ਹੁਣ ਜੋ ਪਿੱਛੇ ਪੰਜਾਬ 'ਚ ਹੜ੍ਹ ਆਇਆ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਤੇ ਇੱਥੋਂ ਦੇ ਮੁਲਾਜ਼ਮਾਂ ਨੇ ਤੇ ਮੈਂਬਰ ਸਾਹਿਬਾਨ ਨੇ ਆਪਣਾ ਪੂਰਾ ਯੋਗਦਾਨ ਪਾਇਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ 'ਚੋਂ ਕੱਢ ਕੇ ਸੁਰੱਖਿਅਤ ਸਥਾਨਾਂ 'ਤੇ ਪਹੁੰਚਾਇਆ, ਸਰਾਵਾਂ 'ਚ ਪ੍ਰਬੰਧ ਕੀਤੇ ਗਏ, ਉਹਨਾਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ, ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ। ਇੱਥੋਂ ਤੱਕ ਕਿ ਜਿਹੜੇ ਲੋਕਾਂ ਨੇ ਪਸ਼ੂ ਰੱਖੇ ਸੀ ਉਹਨਾਂ ਲਈ ਵੀ ਚਾਰੇ ਦਾ ਪ੍ਰਬੰਧ ਕੀਤਾ, ਤਾਂ ਕਿ ਜਿੱਥੇ ਇਨਸਾਨ ਨਾ ਭੁੱਖਾ ਰਹੇ ਉੱਥੇ ਡੰਗਰ ਵੀ ਭੁੱਖੇ ਨਾ ਰਹਿਣ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀਆਂ ਬੜੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ। ਅੱਜ ਜਿਹੜੇ ਸਾਡੇ ਧਾਰਮਿਕ ਸਥਾਨ ਨੇ ਉਹਨਾਂ 'ਤੇ ਜਿਹੜੇ ਪ੍ਰਬੰਧਕ ਲਾਏ ਜਾ ਰਹੇ ਨੇ, ਉਹਨਾਂ ਦਾ ਸਿੱਧਾ ਹੀ RSS ਦੇ ਨੁਮਾਇੰਦੇ ਲਾਏ ਜਾ ਰਹੇ ਨੇ ਜਾਂ ਵਿੰਗੇ ਟੇਢੇ ਢੰਗ ਨਾਲ ਉਹਨਾਂ ਨਾਲ ਸੰਬੰਧ ਆ। ਤੁਸੀਂ ਵੇਖ ਲਓ, ਹਜ਼ੂਰ ਸਾਹਿਬ ਜਿਹੜਾ ਉੱਥੇ ਪ੍ਰਬੰਧਕ ਲਾਇਆ ਉਹ ਅੰਮ੍ਰਿਤਧਾਰੀ ਵੀ ਹੈ ਨਹੀਂ, ਪਹਿਲਾਂ ਤਾਂ ਬਿਲਕੁਲ ਹੀ ਉਹਨਾਂ ਨੇ ਮੋਨਾ ਹੀ ਲਾ ਦਿੱਤਾ ਸੀ। ਇੱਦਾਂ ਹੀ ਪਟਨਾ ਸਾਹਿਬ ਆ, ਇੱਦਾਂ ਹੀ ਹੁਣ ਦਿੱਲੀ ਕਮੇਟੀ ਆ, ਉੱਥੇ BJP ਦਾ ਕਬਜ਼ਾ ਕਰ ਲਿਆ, ਇੱਦਾਂ ਹੀ ਹਰਿਆਣਾ ਕਮੇਟੀ 'ਤੇ। ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਬਚੀ ਆ ਜਿਹਨੂੰ ਉਹ ਟਾਰਗੇਟ ਕਰ ਰਹੇ ਨੇ, ਕਿਉਂਕਿ ਇਹ ਏਜੰਸੀਆਂ ਚਾਹੁੰਦੀਆਂ ਨੇ ਕਿ ਜਿੰਨਾ ਚਿਰ ਸਿੱਖਾਂ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਓਨਾ ਚਿਰ ਸਿੱਖਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਉਹ ਵਿੰਗੇ ਟੇਢੇ ਢੰਗ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਕਿਸੇ ਨਾ ਕਿਸੇ ਤਰ੍ਹਾਂ ਅਟੈਕ ਕਰਦੇ ਨੇ। ਕਿਸੇ ਵੀ ਤਰ੍ਹਾਂ ਜਿੰਨੇ ਮਰਜ਼ੀ ਇਹ ਅਟੈਕ ਹੋ ਜਾਣ ਜਾਂ ਜਿੰਨੇ ਮਰਜ਼ੀ ਸਾਨੂੰ ਤੋੜਨ ਦੀ ਕੋਸ਼ਿਸ਼ ਕਰਨ, ਇੱਥੋਂ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਇਸ ਕਮੇਟੀ ਦੇ ਜਾਂ ਜਿਹੜੇ ਸਾਡੇ ਮੁਲਾਜ਼ਮ ਨੇ, ਇਹ ਹਮੇਸ਼ਾ ਹੀ ਆਪਣੀ ਡਿਊਟੀ ਜਿਹੜੀ ਆ ਉਹ ਜਿੰਦ ਜਾਨ ਨਾਲ ਕਰਦੇ ਨੇ। ਚਾਹੇ ਜ਼ਮੀਨਾਂ ਦੇ ਪ੍ਰਬੰਧ ਲੈਣੇ ਹੋਣ, ਉੱਥੇ ਵੀ ਇਹ ਨਹੀਂ ਪਰਵਾਹ ਕਰਦੇ ਸਾਡੇ ਮੁਲਾਜ਼ਮ ਕਿ ਉੱਥੇ ਸਾਡੀ ਜਾਨੀ ਨੁਕਸਾਨ ਹੋਊਗਾ, ਮਾਲੀ ਨੁਕਸਾਨ ਹੋਊਗਾ। ਹੁਣ ਥੋੜ੍ਹੇ ਦਿਨ ਹੀ ਪਹਿਲਾਂ ਲੁਧਿਆਣੇ ਜ਼ਮੀਨ ਦਾ ਪ੍ਰਬੰਧ ਲੈਣ ਲਈ ਗਏ ਸੀ, ਸਾਡੇ ਮੀਤ ਸਕੱਤਰ ਸਾਹਿਬ ਕੋਲ ਬੈਠੇ ਨੇ, ਉਹਨਾਂ ਹੱਥ ਵੱਢਿਆ ਗਿਆ, ਐਡੀਸ਼ਨਲ ਸਕੱਤਰ ਸਾਹਿਬ ਬੈਠੇ, ਉਹਨਾਂ ਦਾ ਵੀ ਕਿਰਪਾਨ ਵੱਜ ਗਈ। ਇਹ ਤੇ ਇਸੇ ਇਹਨਾਂ ਦੇ ਨਾਲ ਨਾਲ ਸਾਡੇ ਲਗਭਗ 10 ਮੁਲਾਜ਼ਮ ਹੋਰ, 9-10, ਜਿਨ੍ਹਾਂ ਦੇ ਇੱਕ ਦਾ ਤੇ ਅੰਗੂਠਾ ਹੀ ਵੱਢਣਾ ਪੈ ਗਿਆ। ਉਹਨਾਂ ਨੇ ਕੀ ਸਮਝ ਕੇ ਡਿਊਟੀ ਕੀਤੀ ਕਿ ਸਾਡੀ ਜ਼ਿੰਮੇਵਾਰੀ ਆ ਕਿ ਇਹ ਜ਼ਮੀਨਾਂ ਜਿਹੜੀਆਂ ਗੁਰੂ ਘਰ ਦੀਆਂ, ਇੱਥੋਂ ਅਸੀਂ ਰੋਟੀ ਖਾਂਦੇ ਹਾਂ, ਇਹ ਸਾਡਾ ਫਰਜ਼ ਬਣਦਾ ਕਿ ਇਹਨਾਂ ਜਿਹੜੇ ਲੋਕਾਂ ਕੋਲ ਆਜ਼ਾਦ ਕਰਾਉਣਾ। ਉਹਨਾਂ ਦਾ ਕੋਈ ਨਿੱਜੀ ਲੜਾਈ ਨਹੀਂ ਸੀ।
ਮੈਂ ਮਾਨਯੋਗ ਪ੍ਰਧਾਨ ਸਾਹਿਬ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਜਿਹੜਾ ਉਹ ਕੱਲ੍ਹ ਫੈਸਲਾ ਕੀਤਾ ਆ, ਬਹੁਤ ਵਧੀਆ ਫੈਸਲਾ ਕੀਤਾ ਕਿ ਉਹਨਾਂ ਮੁਲਾਜ਼ਮਾਂ ਨੂੰ ਤਰੱਕੀ ਦਿੱਤੀ ਜਾਵੇ ਜਾਂ ਉਹਨਾਂ ਨੂੰ ਹੌਸਲਾ ਅਫਜ਼ਾਈ ਹੋਈ ਇਨਾਮ ਦਿੱਤਾ ਜਾਵੇ। ਮੁਲਾਜ਼ਮ ਜਿੱਥੇ ਵੀ ਮਤਲਬ ਕੋਈ ਲੋੜ ਪੈਂਦੀ ਹੈ, ਚਾਹੇ ਉਹ ਜ਼ਮੀਨਾਂ ਦੇ ਪ੍ਰਬੰਧ ਹੋਣ, ਚਾਹੇ ਉਹ ਗੁਰਦੁਆਰਿਆਂ ਦੇ ਸੁਚਾਰੂ ਪ੍ਰਬੰਧ ਚਲਾਉਣ ਲਈ ਲੋੜ ਪਵੇ, ਮੁਲਾਜ਼ਮ ਸਾਡੇ ਹਮੇਸ਼ਾ ਹੀ ਚੜ੍ਹਦੀ ਕਲਾ ਨਾਲ ਇਹ ਡਿਊਟੀ ਨਿਭਾਉਂਦੇ ਆ। ਸਰੋਆ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਕਿ ਅਸੀਂ ਜਿੱਥੇ ਵੀ ਮੁਲਾਜ਼ਮ ਸਾਡੇ ਏਡੇ ਵਧੀਆ ਨੇ, ਤੁਸੀਂ ਵੇਖੋ ਕਿ ਅੱਜ ਸ਼੍ਰੋਮਣੀ ਕਮੇਟੀ ਦੇ ਅਸੀਂ ਮੁਲਾਜ਼ਮ ਆ, ਤੁਸੀਂ ਆਪਣਾ ਅਹੁਦਾ ਜਾਂ ਨਾਂ ਦੱਸੋ ਕਿ ਤੁਸੀਂ ਸਰਕਾਰੀ ਦਰਬਾਰੇ ਜਾਓ, ਤੁਸੀਂ ਇਕੱਲਾ ਆਪਣਾ ਨਾਂ ਲੈ ਕੇ ਦੱਸੋ ਕਿ ਮੈਂ ਫਲਾਣੇ ਥਾਂ ਤੋਂ, ਤੁਹਾਨੂੰ ਸਤਿਕਾਰ ਨਹੀਂ ਮਿਲੂਗਾ। ਪਰ ਜਦੋਂ ਤੁਸੀਂ ਦੱਸੋਗੇ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਆਇਆ ਜਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ ਆਇਆ, ਤੇ ਤੁਹਾਨੂੰ ਉੱਠ ਕੇ ਕੁਰਸੀ ਤੋਂ ਅਗਲਾ ਸਤਿਕਾਰ ਵੀ ਦਊਗਾ ਤੇ ਤੁਹਾਡਾ ਕੰਮ ਵੀ ਪਹਿਲ ਦੇ ਆਧਾਰ 'ਤੇ ਕਰੂਗਾ। ਕਿਉਂਕਿ ਅਸੀਂ ਵਿਚਰਦੇ ਹਾਂ, ਜਦੋਂ ਕਿਤੇ ਵੀ ਕਿਸੇ ਨੂੰ ਕੰਮ ਪੈਂਦਾ ਤੇ ਜਦੋਂ ਉਹਨਾਂ ਨੂੰ ਕਹੀਦਾ ਨਾ ਕਿ ਦਰਬਾਰ ਸਾਹਿਬ ਤੋਂ ਆਏ ਆ, ਅਗਲਾ ਸਾਨੂੰ ਬਾਹਰੋਂ ਲੈਣ ਵੀ ਆਉਂਦਾ ਕਿ ਇਹ ਦਰਬਾਰ ਸਾਹਿਬ ਦੇ ਮੈਨੇਜਰ ਨੇ ਚਾਹੇ ਸੈਕਟਰੀ ਨੇ। ਇੱਥੋਂ ਤੱਕ ਕਿ ਸਾਡਾ ਕੋਈ ਸੇਵਾਦਾਰ ਵੀ ਚੱਲ ਜੇ, ਉਹਨੂੰ ਵੀ ਪੂਰਾ ਸਤਿਕਾਰ ਦਿੱਤਾ ਜਾਂਦਾ। ਕਿਉਂ? ਉਹ ਇਸ ਕਰਕੇ ਨਹੀਂ ਕਿ ਉਹਦਾ ਕਰਕੇ, ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਕਰਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਕੇ। ਸਾਨੂੰ ਬੜੀਆਂ ਚੁਣੌਤੀਆਂ ਪਈਆਂ ਨੇ, ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੀ ਕੋਈ ਤੋੜ ਨਹੀਂ ਸਕਦਾ, ਜਿੰਨਾ ਚਿਰ ਸਿੱਖ ਕੌਮ ਤੁਸੀਂ ਸਾਰੇ ਨਾਲ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਇਕੱਲਿਆਂ ਸਾਡੀ ਆ ਤੇ ਨਾ ਤੁਹਾਡੀ ਹੈ, ਇਹ ਸਿੱਖ ਕੌਮ ਦੀ ਆ ਤੇ ਸਾਰਿਆਂ ਨੇ ਰਲ ਕੇ ਚਲਾਉਣੀ ਆ। ਜਿੰਨੀਆਂ ਮਰਜ਼ੀ ਚੁਣੌਤੀਆਂ ਹੋ ਜਾਣ, ਜਦੋਂ ਇਹੋ ਜਿਹਾ ਹਰਿਆਵਲ ਦਸਤਾ ਸਾਡੇ ਨਾਲ ਹੋਵੇ ਤਾਂ ਮੈਂ ਸਮਝਦਾ ਕਿ ਹਰ ਚੁਣੌਤੀ ਦਾ ਟਾਕਰਾ ਕੀਤਾ ਜਾ ਸਕਦਾ।